ਕਿੱਦਾਂ ਹਾਲ? ਆਦੇ ਸਤਿ ਸ੍ਰੀ ਅਕਾਲ ਬੁਲਾਉਂਦਾ। ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਪੁੱਤ?
ਚਲਿਏ ਦਿਆਮੋ ਸਕੂਲੇ ਕਰਕੇ ਦਿਆਮੋ।
ਕਿਉਂ, ਸਕੂਲੇ ਜਾਣਾ ਵਧੀਆ ਲੱਗਦਾ? ਨੋ।
ਵਧੀਆ ਲੱਗ ਰਿਹਾ ਸੀ।
ਗਧੇ ਲੈ ਦੀਏ, ਗਧੇ ਚਾਰ ਕੇ।
ਹੋਰ ਕੁਝ ਇਹ ਆ ਫਿਊਚਰ ਉਹਨਾਂ ਦਾ।
ਜੇ ਸਕੂਲ ਨਹੀਂ ਪੜ੍ਹਨਾ, ਸਾਨੂੰ ਤਾਂ ਇੱਥੇ ਕਹਿੰਦੇ ਹੁੰਦੇ ਸੀ ਘਰ ਦੇ, ਤੈਨੂੰ ਨਹੀਂ ਪੜ੍ਹਨਾ, ਗਧੇ ਲੈ ਤੈਨੂੰ। ਉੱਥੇ ਗਧੇ ਚਾਰਨੇ ਵਧੀਆ, ਇੱਥੇ ਭੈਣ ਚੋਦ, ਇੱਥੇ ਤਾਂ ਬੰਦਾ ਆਪ ਗਧਾ ਬਣ ਜਾਂਦਾ।
ਸਹੀ ਗੱਲ ਆ, ਸਹੀ ਗੱਲ ਆ। ਗਾਇਜ਼, ਇਹਨਾਂ ਤੋਂ ਗਿਆਨ ਦੀ ਗੱਲ ਸੁਣੋ, ਮੇਰੇ ਤੋਂ ਕੈਮਰਾ ਸਪੈਸ਼ਲ ਖਲਾਇਆ, ਦੱਸੋ।
ਗਿਆ ਇਦਾਂ ਨਹੀਂ ਸੁਣੋ, ਇਦਾਂ ਥੋੜ੍ਹਾ ਕਹਿੰਦਾ।
ਆਹੋ, ਫਿਰ ਹੁਣ ਗਏ ਆਪ ਹੀ ਕਹਿੰਦੇ ਮੈਂ ਗਿਆਨ ਦੀ ਗੱਲ ਦੱਸਣੀ, ਦੱਸੋ।
ਗਿਆਨ ਦੀ ਗੱਲ ਇਦਾਂ ਵੀ ਉਦੋਂ ਵੀ ਪੇਪਰ ਵਿਚਾਰੇ ਦੇ ਮੇਰੇ ਨਾਲ ਭਰ ਹੋਏ ਸੀ ਹਨਾ, 2007 ਸੂਤ ਚ ਹਨਾ। ਤੇ ਮੇਰੇ ਵੀ ਉਦੋਂ ਦੇ ਪੇਪਰ ਭਰ ਹੋਏ ਡੋਮੈਸਟਿਕ ਜਿਹੜੇ ਹਨਾ, ਪਲੂਸੀ ਬੋਲਦੀ ਉਹਨਾਂ ਹਨਾ ਪੱਕੇ ਤੌਰ ਤੇ।
ਕਿਹਦੇ?
ਗਿਆਨ ਦੇ ਵੀ ਤੇ ਮੇਰੇ ਵੀ। ਉਹਦੇ ਭਰਾ ਨੇ ਭਰੇ ਸੀ ਗਿਆਨ ਦੇ ਨੇ।
ਅੱਛਾ, ਇਹ ਕਨਫਿਊਜ਼ਨ ਦੂਰ ਕਰਦੀ ਹੈ, ਗਿਆਨ ਬੰਦੇ ਦਾ ਨਾਂ ਆ।
ਹਾਂ ਤੇ ਹੋਰ।
ਮੈਂ ਕਿਹਾ ਗਿਆਨ ਵਾਲੀ ਕੋਈ ਗੱਲ ਦੱਸਣ।
ਨਹੀਂ ਨਹੀਂ, ਗਿਆਨ ਵਾਲੀ ਗੱਲ ਨਹੀਂ, ਗਿਆਨ ਦੀ ਗੱਲ ਦੱਸਣੀ ਹੈ।
ਠੀਕ ਆ।
ਹਾਂ। ਤੇ ਉਧਰੋਂ ਮੇਰੇ ਨਿਕਲ ਆਏ ਪੇਪਰ, ਉਹਦੇ ਉਹ ਕੋਈ ਮਸਲਾ ਖੜ ਗਿਆ, ਨਹੀਂ ਨਿਕਲਿਆ ਨਾ ਚਲੋ। ਤੇ ਜਦੋਂ ਪੇਪਰ ਨਿਕਲਿਆ, ਉਹ ਬੜਾ ਦੱਸਦੇ ਦੁਸਦੇ ਨਹੀਂ, ਜਿੱਦਾਂ ਉੱਥੇ ਵਹਿਮ ਜਿਹਾ ਆਇਆ ਸਾਰਿਆਂ ਨੂੰ ਵੀ ਭੈਣ ਚੋਦ ਸਾਡਾ ਨਾ ਖੜ ਜਵੇ ਕੰਮ, ਕਿੱਦਾਂ ਨਾ ਖੜ ਜਵੇ। ਵੀ ਚਲੋ ਮੈਂ ਉਹਨੂੰ ਜਦੋਂ ਆਉਣ ਤੋਂ ਪਹਿਲਾਂ ਨਾ, ਥੋੜੇ ਦਿਨ ਪਹਿਲਾਂ ਮੈਂ ਕਿਹਾ ਚੰਗਾ ਸੋਨੂ ਸਿੰਘ, ਉਹਦਾ ਨਾਂ ਗਿਆਨ ਸਿੰਘ ਆ ਪੱਕਾ, ਤੇ ਉਹਦਾ ਸੋਨੂ ਵੀ ਕਹਿ ਲਈਦਾ ਸੀ ਨਾ, ਤਾਂ ਆਪਣਾ ਗੁਆਂਢੀ ਆ ਕਿਸੇ ਉੱਥੇ ਪਿੰਡੋਂ। ਹੁਣ ਤਾਂ ਉਹ ਵੀ ਇੱਥੇ ITALY ਆ ਨਾ। ਤੇ ਮੈਂ ਕਿਹਾ ਕਿੱਦਾਂ? ਕਹਿੰਦਾ ਵਧੀਆ ਵਧੀਆ। ਤੇ ਮੈਂ ਕਿਹਾ ਵੀ ਯਾਰ ਤਾਂ ਚੱਲੇ ਆ ਨਾ ਕੱਲ ਨੂੰ। ਮੈਂ ਕਿਹਾ, ਕਹਿੰਦਾ ਕਿੱਥੇ ਨੂੰ? ਮੈਂ ਕਿਹਾ ITALY ਦਾ ਕੰਮ ਬਣ ਗਿਆ। ਕਹਿੰਦਾ ਯਾਰ, ਕਹਿੰਦਾ ਤੁਹਾਡੀ ਕਸਮ ਵਧੀਆ। ਮੈਂ ਕੀ ਹੋਇਆ? ਕਹਿੰਦਾ ਅਸੀਂ ਸਾਲੇ ਬੱਸ ਹੀ ਉਡੀਕਦੇ ਰਹਿ ਗਏ, ਤੁਸੀਂ ਕਹਿੰਦਾ ਦੌੜ ਕੇ ਚੜ ਗਏ ਬੱਸੇ ਹਨਾ। ਹੁਣ ਉਹ ਇੱਥੇ ਆ ਗਿਆ ਨਾ, ਚਲੋ ਉਹ ਵੀ ਬੱਸੇ ਚੜ ਕੇ ਆ ਗਿਆ ਜਿੱਦਾਂ ਉਹ ਕਹਿੰਦਾ ਸੀ ਉਦਾਂ ਹੀ। ਤੇ ਇੱਕ ਦਿਨ ਟੱਕਰਿਆ ਜਦੋਂ ਆਇਆ, ਜਣੀ ਸਾਲ ਕੀ ਆਏ, ਉਹ ਸਾਲ ਕੁ ਪਹਿਲੋਂ ਦੀ ਗੱਲ ਹੈ, ਮੈਨੂੰ ਟੱਕਰਿਆ ਨਾ। ਉਹ ਆਇਆ ਤਾਂ ਟਾਈਮ ਦਾ ਉਹ ਵੀ ਹੋ ਗਏ 3-4 ਸਾਲ ਹੋ ਗਏ ਆਏ ਨੂੰ, ਜ਼ਿਆਦਾ ਹੀ ਹੋ ਗਿਆ ਉਹ। ਤੇ ਮੈਂ ਕਿੱਦਾਂ ਬੱਸ ਉੱਪੜ ਗਈ? ਕਹਿੰਦਾ ਤੂੰ ਭਰਾ ਛੱਡ ਗੱਲ ਦੇ ਬੱਸ ਦੀ। ਮੈਂ ਕੀ ਹੋਇਆ? ਕਹਿੰਦਾ ਬੱਸ ਨੇ ਤਾਂ ਬੱਸ ਕਰਾਈ ਹੋ ਪਈ ਆ। ਉਹ ਗੱਲ ਆ ਵੀ ਉੱਥੇ ਗਧੇ ਚਾਰਨੇ ਵਧੀਆ ਇੱਥੇ ਨਾਲੋਂ ਭੈਣ ਕਿ ਨਹੀਂ?
ਸਹੀ ਗੱਲ ਆ, ਟੈਨਸ਼ਨ ਬਹੁਤ ਹੈ ਇੱਥੇ।
ਟੈਨਸ਼ਨ।
ਜਿਹੜੇ ਇੰਡੀਆ ਬੈਠੇ ਉਹਨਾਂ ਨੂੰ ਲੱਗਦਾ ਪਤਾ ਨਹੀਂ ਬਾਹਰ ਕੀ ਰੱਖਿਆ। ਸਾਡੇ ਵਰਗੇ ਵੀ ਆਪਣੇ ਤੇ ਵੀ ਢੁਕਦੀ ਹੈ ਇਹ ਗੱਲ। ਜਦੋਂ ਅਸੀਂ ਵੀ ਇੰਡੀਆ ਸੀਗੇ, ਸਾਨੂੰ ਲੱਗਦਾ ਹੀ ਪਤਾ ਨਹੀਂ ਬਾਹਰ ਕੀ ਆ, ਪਰ ਬਾਹਰ ਟੈਨਸ਼ਨਾਂ ਤੋਂ ਸਿਵਾ ਕੁਛ ਨਹੀਂ ਪੱਲੇ।
ਆਹੋ, ਸਾਰਿਆਂ ਦਾ ਹੀ ਆ। ਮੇਰੇ ਵੀ ਮਨ 'ਚ ਇਹ ਸੀ ਵੀ ਮਾਮਾ ਖਰੇ ਭੈਣ ਚੋ ਸਾਰਾ ਦਿਨ ਗੱਡੀਆਂ 'ਚ ਘੁੰਮੀ ਜਾਂਦਾ ਵੀ। ਉਹਨੇ ਕਹਿਣਾ, ਕਹਿੰਦਾ ਸਾਡੀ ਤਾਂ ਪੈਰਾਂ ਨੂੰ ਮਿੱਟੀ ਵੀ ਨਹੀਂ ਲੱਗਦੀ। ਕਹਿੰਦਾ ਜਹਾਜ਼ 'ਚ ਕੰਮ ਕਰਦੇ, ਕਹਿੰਦਾ ਜਹਾਜ਼ 'ਚ ਨਹੀਂ, ਇੱਥੇ ਪਤਾ ਲੱਗਦਾ ਸਾਲਾ ਮਿੱਟੀ ਲਹਿੰਦੀ ਨਹੀਂ ਪੈਰਾਂ ਤੋਂ।
ਆਹ ਹੀ ਆ ਜਿਹੜਾ ਕਿਤੇ ਮਾੜਾ ਮੋਟਾ ਘੁੰਮ ਲਏ ਸ਼ਾਮਾਂ ਨੂੰ ਤਾਂ ਫੇਰ ਉੱਥੇ ਉਹ।
ਹੁਣ ਵੀ ਕਿਹੜਾ ਘੁੰਮਣ ਚੱਲੇ, ਹੁਣ ਵੀ ਕੰਮ ਚੱਲੇ ਆ ਅਸੀਂ।
ਆਹੋ, ਕੰਮ ਜੇ ਉਦਾਂ ਵੀ ਆਹੀ ਆ ਬਸ, ਫਿਰ ਤੋਂ ਲੋ ਮਾੜਾ ਮੋਟਾ ਮਾਰਕੀਟ ਜਾਇਓ ਇਦਾਂ ਉਦਾਂ ਬਸ।
ਹਾਂ, ਪਹਾੜਾਂ ਤੇ ਬਰਫ਼ ਪੈ ਗਈ। ਜਾ ਕੇ ਆਵਾਂਗੇ ਯਾਰ ਹੁਣ।
ਤਾਂ ਤਿਆਰ ਹੀ ਰਹਿੰਦੇ ਆ ਤੁਹਾਨੂੰ, ਭਾਵੇਂ ਸੁੱਤੇ ਨੂੰ ਚੱਕ ਕੇ ਲੈ ਜਾਓ।
ਲੈ ਜਾਓ ਫੇ, ਸੁੱਤੇ ਹੁਣ ਚੱਕ ਕੇ ਲੈ ਕੇ ਜਾ ਸਕਦੇ, ਲੈ ਜਿਓ। ਹਨਾ ਫਤਿਹ, ਜਾਣਾ? ਇਹ ਉਹਦੇ ਹੱਸਦੇ ਨਿਆਲ ਘੁੰਮੀ ਕਰਨ ਜਾਣਾ।
ਕਦੇ ਅੱਜ ਨਹੀਂ ਛੁੱਟੀ ਸੀ ਡੈਡੀ ਕੋਲ, ਅੱਜ ਮਾਰਕੀਟ ਜਾਂਦੇ।
ਹਾਂ
ਜੇ ਛੁੱਟੀ ਹੋਵੇ ਤਾਂ ਫੇਰ ਵਕਤ ਪਾਉਣਾ ਸੀਗਾ।
ਹਾਂ, ਅੱਜ ਕਿੱਥੇ ਚੱਲੇ ਦੱਸ ਦਿਓ।
ਆਹ ਤਾਂ ਚੱਲੇ ਆ ਮੋਂਦੋ ਵਾਲਿਆਂ ਦੇ।
ਮੋਂਦੋ ਫਰਨੀਚਰ ਦਾ ਸ਼ੋਰੂਮ ਆ ਜਿਹੜਾ, ਉੱਥੇ ਚੱਲੇ ਆ।
ਹਾਂ, ਮੋਂਦੋ ਆ, ਉਹਨਾਂ ਦੇ ਚੱਲੇ ਆ ਤੇ ਦੇਖਦੇ ਆ ਜੇ ਕੋਈ ਚੀਜ਼ ਪਸੰਦ ਆ ਗਈ ਤੇ ਲੈ ਕੇ ਵੀ ਆਉਂਗੇ।
ਲੋ ਵੀ ਗਾਈਜ਼, ਪਹੁੰਚ ਗਏ ਆਪਾਂ ਸ਼ੋਰੂਮ 'ਚ, ਫਰਨੀਚਰ ਦੇ ਸਟੋਰ 'ਚ।
ਗਾਈਜ਼ ਤਾਂ ਹੈਗੇ ਆ ਪਰਕੇਜੋ ਹੈ ਨਹੀਂ ਪਰਕੇਜੋ। ਇੱਧਰ ਦੇਖਿਓ ਬੇਨੀ ਕਹਿੰਦੀ
ਚਲੋ ਵੇ ਨੀ ਆ ਦੇ।
ਦੌੜ ਕੇ ਵੜ ਜਾ, ਦੌੜ ਕੇ ਅੰਦਰ ਅੰਦਰ।
ਕਿੱਦਾਂ?
ਵਧੀਆ ਵਧੀਆ।
ਵਧੀਆ ਵਧੀਆ ਮੇਰੀ ਬੁਗਲੀ। ਅੱਜ ਦਿਨ ਬੜਾ ਸੋਹਣਾ ਲੱਗਿਆ ਗਾਈਜ਼, ਬੜੇ ਚਿਰਾਂ ਬਾਅਦ।
ਕੱਲ ਤਾਂ ਕੱਲ ਵੀ ਵਧੀਆ ਸੀ।
ਨਹੀਂ ਨਹੀਂ ਨਹੀਂ, ਅੱਜ ਵਧੀਆ ਲੱਗਾ ਐਨ ਦਿਨ।
ਕਹਿੰਦੇ 7 ਦਿਨ ਹੀ ਖੁੱਲਾ ਇੱਥੇ ਲੋ ਵਾਲਿਆ
ਸੱਤੇ ਦਿਨ ਹੀ ਖੁੱਲਾ ਹੈ, ਸੱਤੇ ਦਿਨ ਹੀ।
ਇੱਥੇ ਆਓ ਨਾ ਪਜਾਮਾ ਪਿਆ ਪਿਆ।
ਚਲੋ ਚਲ, ਸਾਰੇ ਘੁੰਮ ਕੇ ਚੱਲਾਂਗੇ ਯਾਰ। ਸੁੱਖ, ਘੁੰਮ ਕੇ ਚੱਲਦੇ ਆ।
ਉਹ ਘੁੰਮ ਕੇ ਇੰਨਾ ਸਾਰਾ ਜਿਹੜੀ ਚੀਜ਼ ਲੈਣੀ ਹੈ ਲਓ।
ਤੇ ਹੱਦ ਹੋ ਗਈ, ਮਾੜੀ ਜਿਹੀ ਦਿਖਾ ਕੇ ਚੱਲਦੇ ਆ।
ਜੇ ਘੁੰਮੇ ਹੀ ਆ
ਆਪਾਂ ਤਾਂ ਘੁੰਮੇ ਆ, ਵਲੌਗ ਨਹੀਂ ਨਾ ਬਣਾਇਆ।
ਅਸੀਂ ਸ਼ੋਪਿੰਗ ਲੈਣੀ ਆ।
ਸੋਫੇ ਨਹੀਂ ਲੈਣੇ ਪੁੱਤ।
ਇਹ ਬਾਹਰ ਜਾਣਾ, ਇੱਥੇ ਘੁੰਮ ਗਿਆ।
ਕੀ ਲੈਣਾ?
ਨਹੀਂ ਫਸਦੇ, ਇਦਾਂ ਕਿੱਦਾਂ ਫਸ ਜੂਗੇ?
ਕੀ ਲੈਣਾ ਹੈ?
ਗੱਦਾ। ਆ ਦੇਖੋ, ਇਸ ਕੋਂਦੋ ਮਾਨਵਾ
ਨਵੇਂ ਆ,
ਆਊਟਲੈਟ ਲੱਗਦੇ ਨਹੀਂ ਸਕੋਂਦੋ ਮਾਨਵਾ ਹੈ।
ਨਵੇਂ ਆ, ਨਵੇਂ ਆ। ਜਿੱਦਾਂ ਕਿਸੇ ਨੇ ਆਰਡਰ ਕੀਤਾ 500 ਕਿੰਨੇ ਦਾ ਸਰ?
ਸਾਰਾ ਦੇ ਲੋ ਨਾ।
ਬੜਾ ਤਕੜਾ ਕੰਮ ਹੈ।
ਠੀਕ ਆ, ਠੀਕ ਆ।
ਹੈਂ?
ਆ 290 ਦਾ ਸੋਫਾ। ਨਾ ਨਾ, ਹੁਣ ਜਦੋਂ ਅਗਲੀ ਵਾਰ ਲੈਣੇ ਨਾ।
ਆਹ ਦੇਖਿਓ, ਆਹ ਹੈ ਖਾਲੀ ਪਿਆ 150 ਦਾ ਪਿਆ।
ਆਹ ਤਾਂ ਕੋਈ ਮਾੜਾ ਨਹੀਂ, 100 ਦਾ।
ਉਹ ਵੀ ਵਿਕਿਆ ਆ 150 ਦਾ।
ਆਹ 150 ਦਾ, 3 ਸੀਟਰ 2 ਸੀਟਰ।
ਇਹ ਵੀ ਵਿਕਿਆ ਹੈ।
ਆ ਦੋਨੇ ਵੀ ਕੀ ਹੋਆ, ਸੈੱਟ ਆ ਯਾਰ ਇਹ
ਇਹ ਵੀ ਚੱਲ ਆ ਅੱਗੇ ਆਏ ਨਹੀਂ ਇਹ ਥੱਲੇ ਮੁੜ ਕੇ।
ਹੈ। ਪਰ ਹਾਂ ਸਹੀ ਆ।
434 74 ਦਾ, 474 ਦਾ ਆ ਵਾਲਾ ਲੈਦਰ ਦਾ।
ਚਲੋ ਕੋਈ ਮਾੜਾ ਨਹੀਂ।
ਆਪਾਂ ਫਸ ਗਏ ਨਾ ਐਵੇਂ ਲੈ ਕੇ ਉਹ।
ਆਪਾਂ ਨੂੰ ਪਤਾ ਨਹੀਂ ਸੀ ਨਾ।
ਆਪਾਂ ਐਵੇਂ ਹੀ ਲੈ ਲਿਆ। ਨਹੀਂ, ਹੁਣ ਜਦੋਂ ਲਿਆ ਆਪਾਂ ਲੈਦਰ ਦੇ ਲੈਣੇ ਨਾਲੇ।
316 ਦਾ ਹੋਰ। 316 ਰੁਪਏ।
ਐਲ ਸਾਈਜ਼ ਹੈ ਨਾ।
ਮੰਮੀ, 316.
ਆ ਵੀ ਸੋਹਣਾ ਹੈ।
ਆ ਦੇਖਾ।
ਆਹ ਵਾਲਾ ਸੇਮ ਹੀ ਆ, ਕਲਰ ਦਾ ਹੀ ਫਰਕ ਹੈ। ਨਹੀਂ, ਥੋੜਾ ਜਿਹਾ ਢੋ ਦਾ ਫਰਕ ਹੈ ਨਾ।
ਨਹੀਂ ਨਹੀਂ, ਮਹਿੰਗਾ ਆ।
ਤੇ ਚੇਅਰ ਹੈ।
ਮੈਨੂੰ ਲੱਗਦਾ ਨਹੀਂ ਹੈਗੇ ਆ। ਮੈਂ ਨਹੀਂ, ਉਹ ਫਰਿੱਜਾਂ ਫਰੁੱਜਾਂ ਆ ਬਸ।
ਫਰਿੱਜਾਂ ਉਹ ਦੇਖਦਾ।
ਕੀ?
ਛੋਟੀਆਂ ਨਾ ਫਰਿੱਜਾਂ ਵੀ। ਅਵਨ ਅਵਨ ਦੇਖਦਾ ਆ, ਇਹਨੂੰ ਪੀਜ਼ਿਆਂ ਦਾ ਟੈਨਸ਼ਨ ਪਈ ਆ। ਫਰਿੱਜਾਂ ਛੋਟੀਆਂ ਆ। ਆਜੋ ਦੇਖਦੇਗਾ। ਆ ਦੇ ਲੋ 58 ਦਾ ਟੇਬਲ ਆ। ਉੱਤੇ ਕੀ ਕੁੱਤੇ ਦੇ ਵਾਲ ਆ?
ਨਹੀਂ, ਉਦੋਂ ਸਕ੍ਰੈਚ ਪਏ ਤਾਂ ਆਏ ਨੇ।
ਸਕ੍ਰੈਚ ਆ?
ਹਾਂ।
ਨਹੀਂ, ਸਕ੍ਰੈਚ ਨਹੀਂ ਆ। ਆਹ ਚੇਅਰ ਤਾਂ ਦੇਖੋ ਕੱਲੀ ਕੱਲੀ। ਇਹ 9 ਐਰੋ ਦੀ ਵੀ ਆ ਸੁੱਖ, 9 ਐਰੋ ਦੀ ਵੀ ਇੱਥੇ ਲੱਗੀਆਂ।
ਫੇਰ
ਹਾਂ, ਜਿੱਦਾਂ ਡਾਈਨਿੰਗ ਟੇਬਲ ਲਈ ਆ ਸਾਰੇ ਹੀ ਆ। ਆ ਨਾ ਕੀ ਕਰਨੀ ਆ, ਜਦੋਂ ਲੋੜ ਹੋਈ ਉਦੋਂ ਲੈ ਕੇ ਜਾਵਾਂਗੇ, ਅਜੇ ਨਹੀਂ ਲੈ ਜਾਵਾਂਗੇ।
ਲੈ ਲੈ ਜਾਣੀਆਂ ਦੋ ਚਾਰ।
ਨੌ ਆ ਕੋਈ ਮਾੜੀ ਨਹੀਂ, 9 ਦੀ ਹੈ ਨਾ, 9 ਦੀ ਹੈ, 16 ਦੀ ਹੈ ਰਿਸਪਾਰਮੀ।
16 ਦੀ ਵੀ ਹੋਵੇ, 9 ਰੁਪਏ ਦੀ ਆ।
ਹਾਂ, ਇਹ ਬੱਚੇ ਰੋਟੀ ਖਾਣ ਨੂੰ ਆ।
ਜੇ ਉਹਨਾਂ ਨੇ ਛੱਡ ਕੇ ਆਉਣੀ ਤਾਂ ਉਹਨੇ ਦੀ ਲੱਗਣੀ ਆ, ਤੇ ਜੇ ਆਪ ਲੈ ਜਾਣੀ ਆ ਤੇ ਇੰਨੇ ਦੀ।
ਅੱਛਾ, ਠੀਕ ਆ। ਉਹਦੇ ਬਾਣੀ, ਉਹ ਪਿਛਲੀ ਸਾਈਡ ਤੇ ਬਾਣੀ ਉਹਦੇ ਰੱਖਣ ਨੂੰ ਆ।
ਉਹਦੇ 140 ਦਾ ਸੋਫਾ।
ਆਪਣੇ ਨਾਲ ਦਾ
ਅੱਗਾ ਆਪਾਂ ਬਹੁਤ ਠੋਕ ਕੇ ਬੰਦੇ।
ਆਪਾਂ ਨੂੰ ਪਤਾ ਹੀ ਨਹੀਂ ਸੀ ਉਦੋਂ।
ਹੁਣ ਵੀ ਤੂੰ ਮਨੂੰ ਖਿੱਚਦੀ ਸੀ, ਉਹਦੇ ਨਾਲ ਦਾ ਹੀ ਆ ਆਹ।
ਨਹੀਂ, ਉੱਥੇ ਗੇੜਾ ਤਾਂ ਮਾਰਨਾ ਆ।
306 ਰੁਪਏ ਦਾ ਕਹਿੰਦਾ ਬੈੱਡ ਬਣਦਾ ਤਨੇ। ਮੈਂ ਕਹਿੰਦਾ ਗੱਦਾ ਛੱਡ, ਇੱਦਾਂ ਦਾ ਚੱਕ ਲੈ।
ਹੈ, ਬਸ ਕਰੋ। ਤੁਹਾਨੂੰ ਪਤਾ ਹੈ, ਤੁਸੀਂ ਸੋਣਾ ਹੈ। ਅਸੀਂ ਗਾਇਜ਼ ਇੱਥੇ ਲੈਣਾ ਆ ਗੱਦਾ ਸਿੰਗਲ। ਇਹ ਤਾਂ ਉੱਪਰ ਆ ਗਏ। ਇਹ ਇੱਥੇ ਕੀ ਕਹਿੰਦੇ, ਸਕੌਂਦਾ ਮਾਨੋ ਤਾਂ ਨਹੀਂ ਹੈਗਾ।
ਉਹ ਭਰਾ ਨਵੇਂ ਆ, ਸਕੁੰਦ ਮਨ ਤੂੰ ਭੈਣ ਚੋਦ ਸਕੁੰਦ ਮਨ ਸਕੁੰਦ ਮਨ ਕਰਕੇ ਸਾਲੇ ਨਵੇਂ ਆ।
ਆ ਦੇਖ। ਨਹੀਂ, ਨਵੇਂ ਕਾਤੇ ਨਹੀਂ, ਨਵੇਂ ਕਾਤੇ ਇੰਨੇ ਆ।
ਜਿੱਦਾਂ ਕਿਸੇ ਨੇ ਆਰਡਰ ਕਰਤੇ, ਉਹਦੇ ਅਗਲੇ ਦੇ ਪਸੰਦ ਨਹੀਂ, ਉਹ ਨਹੀਂ ਲਿਆ, ਉਹਦੇ ਚੱਕਰ ਚ ਬਸ।
ਅੱਛਾ ਅੱਛਾ, ਇਹ ਚੱਕਰ ਚ ਚੇਅਰ।
ਆ cucina.
ਹਾਂ, ਕਿਚਨ ਕਿੰਨੀ ਵੱਡੀ ਆ ਸੁੱਖ,
Ma
ਛੋਟੀ ਹੈ ਨਾ।
ਦੇਖੋ।
ਹਾਂ, ਆਹੋ।
ਚਾਰ ਉਹ ਤਾਂ 4000 ਕਿੰਨੇ ਦੀ ਹੈ?
ਇੰਨਾ ਮਹਿੰਗਾ, ਇੰਨਾ ਮਹਿੰਗਾ ਆ, ਇੰਨਾ
4109 ਦੀ ਆ ਉਦਾਂ ਦੋ।
700 ਰੁਪਏ,
ਮਹਿੰਗਾ ਆ,
ਕੋਈ ਕਿੱਡੀ ਵੱਡੀ ਆ ਕਿਚਨ ਹੈ ਨਾ, ਵਾਈਟ ਕਲਰ ਦੀ ਕਿੰਨੀ ਸੋਹਣੀ ਲੱਗਦੀ ਆ।
250 ਰੁਪਏ।
ਇੰਨਾ ਮਹਿੰਗਾ ਆ ਵੇ ਮੰਮੀ।
ਇਹ ਕਿੱਦਾਂ ਖੁੱਲਦੀ, ਕਿੱਦਾਂ ਖੁੱਲਦੀ, ਕਿੱਦਾਂ?
ਨਹੀਂ ਖਾਤੇ ਉਹਨਾਂ ਨੇ ਉਹ ਸਕੋਚ।
ਇਹ ਖੋਲ ਕੇ ਦੇਖ ਇੱਦਾਂ।
ਮੰਮੀ, ਆ ਵੱਡੀ ਸੀ ਕਿਚਨ। ਡੈਡੀ।
ਆ ਦੇਖ ਕਿਚਨ ਕਿੰਨੀ ਸੋਹਣੀ ਵਾਈਟ।
ਮੰਮੀ, ਆ ਬੈਲੋ ਜਾਂ ਕੁਛ
ਜਦੋਂ ਆਪਾਂ ਆਪਣਾ ਘਰ ਲੈ ਲਿਆ ਨਾ, ਫਿਰ ਲੈ ਕੇ ਜਾਵਾਂਗੇ ਸਾਰਾ ਕੁਝ ਨਵਾਂ।
ਮੇਰਾ ਘਰ।
ਹਾਂ, ਤੁਹਾਡਾ ਘਰ।
ਮੰਮੀ, ਤੈਨੂੰ ਪਤਾ ਮੈਂ quale cucina ਲੈਵਾਂ?
ਹਾਂ, ਸਕਾ ਅਲਮਾਰੀ ਕਿੰਨੇ ਦੀ ਆ ਸਕਾ?
Tutto bianco.
ਉਹ ਵਾਲੀ 611 ਦੀ ਨਾ। ਬੈਠ ਇੱਥੇ ਲੱਗੇ ਤਾਂ ਹੈ ਦੇ ਗੱਦੇ ਹੈ। ਸਿੰਗਲ ਡਬਲ ਹੈ ਇਹ।
ਸਿੰਗਲ ਨਹੀਂ, ਡਬਲ ਹੈ।
ਗਾਇਸ, ਹੁਣ ਅਸੀਂ ਥੱਲੇ ਆ ਗਏ ਆ। ਦੇਖੋ, ਸਟਾਰਟਿੰਗ ਤੇ ਇਦਾਂ ਜਿਹੜੇ ਬੈੱਡਰੂਮ ਆ ਪੂਰੇ, ਨਾਲ ਬੈੱਡ, ਨਾਲ ਸਾਈਡ ਟੇਬਲ, ਡਰੈਸਿੰਗ ਟੇਬਲ, ਅਲਮਾਰੀ।
Mummy, ਆ ਸਾਡੇ ਕੋਲ ਹੈਗਾ ਇੱਦਾਂ ਮਿਰੋ।
ਹਾਂ, ਆਹੋ, ਗਵਾਲੇ ਥੋੜੀ ਆ ਇਹ, ਹੋਰ ਆ। ਇਹਦਾ ਕੱਲੇ ਕੱਲੇ ਦਾ ਰੇਟ ਲਿਖਿਆ ਆ।
ਮੰਮੀ,
ਆ ਦੇਖੋ ਕਿੱਦਾਂ ਇਹਨਾਂ ਨੇ ਡੈਕੋਰੇਟ ਕੀਤਾ ਹੈ ਸਾਰਾ, ਪੂਰਾ ਡੈਕੋਰੇਟ ਕਰਕੇ ਰੱਖਦੇ ਆ।
ਆ ਦੇਖੋ ਸ਼ੀਸ਼ੇ।
ਬੈਕਗ੍ਰਾਉਂਡ ਉਹਨਾਂ ਨੇ ਇਦਾਂ ਬਣਾਈ ਆ ਜਿੱਦਾਂ ਕਿਤੇ ਇਹੋ ਜਿਹੀ ਲੋਕੇਸ਼ਨ ਤੇ ਘਰ ਹੋਵੇ ਵਧੀਆ, ਇਦਾਂ ਦੀ ਲੋਕੇਸ਼ਨ ਸੋਹਣਾ ਲੱਗਣਾ, ਇਦਾਂ ਬੈੱਡ ਲੱਗਾ ਹੋਵੇ।
ਆ ਦੇਖੋ, ਆਹ ਵੱਡੀ ਅਲਮਾਰੀ ਆ ਮੰਮੀ ਆ।
ਆ ਦੇਖੋ ਸੀ, ਇਹ ਸਲਾਈਡ ਵਾਲੀ ਲੱਗਦੀ ਹੈ ਮੈਨੂੰ, ਪਤਾ ਨਹੀਂ ਬਾਕੀ ਆ ਜਾ।
ਸ਼ੀਸ਼ਾ ਹੀ ਲੱਗ ਰਹੀ ਆ।
ਓ ਵਾਓ, ਬਿਆੰਕੋ ਸਾਰਾ ਵਾਈਟ ਸਾਰਾ ਆ ਦੇ ਡੈਡੀ।
ਡੈਡੀ, ਅਸੀਂ ਜਾਂਦੇ ਸੀ।
ਨਹੀਂ ਨਹੀਂ ਨਹੀਂ, ਆਪਣਾ ਜਿਹੜਾ ਮੈਂ ਵੀ ਲੈ ਕੇ ਆਪਾਂ ਲੈ ਕੇ ਗਏ ਨਾ, ਉਹ ਵੀ ਇੱਥੇ ਲੱਗਾ ਹੈ, ਦੇਖਦੇ ਆ।
ਦਿਖਾ ਦੇ।
ਆ ਵੀ ਥੋੜਾ ਥੋੜਾ ਆਪਣੇ ਨਾਲ ਦਾ ਹੀ ਆ,
ਦਿਖਾ ਡੈਡੀ।
ਥੋੜਾ ਜਿਹਾ ਫਰਕ ਆ।
ਡੈਡੀ,
ਆ ਦੇਖੋ।
ਮੈਂ
ਇਹ ਥੋੜੀ ਆ ਆਪਣੇ।
No, Daddy, ਨਹੀਂ ਆਇਆ ਗਾੜੀ।
ਇਦਾਂ ਦਾ ਆਹ ਵਾਲੇ ਆ ਕਲੋਰੀ ਆਲਤਰੀਆਂ ਕੋਲ
ਨਹੀਂ। No, quello.
ਹਾਂ, ਆ ਆ ਫਤਿਹ, ਆ ਆ ਆਪਾਂ ਲੈ ਕੇ ਗਏ ਸੀ।
ਆ
ਕਲਰ ਇਹਨਾਂ ਨੇ ਚੇਂਜ ਕਰਤਾ। ਆ ਦੇ ਗਵਾਲੇ ਨਹੀਂ, ਉਧਰ ਤਾਂ ਗਵਾਲੇ ਹੀ ਆ ਸਾਰਾ, ਆਹੀ ਆ।
ਸੀ ਗਵਾਲੀ।
ਆ ਸਾਈਡ ਟੇਬਲ 85 ਯੂਰੋ ਦਾ ਤੇ ਆ ਸਾਈਜ਼ ਦੇ ਹਿਸਾਬ ਨਾਲ ਬੈੱਡ ਦਾ ਰੇਟ ਆ।
ਮੰਮੀ, ਕਿੰਨੇ ਪੈਸੇ ਸੀ?
ਬੈੱਡ ਦੇ ਹੈ ਜੇ ਆਪਾਂ ਇਦਾਂ ਸਿੰਗਲ ਲੈਣਾ ਤੇ ਇੰਨੇ ਦਾ ਆ, ਆਹ ਵਾਲਾ ਲੈਣਾ ਇਦਾਂ ਆ।
ਕਿੰਨੇ ਪੈਸੇ ਸੀ?
ਆ ਵਾਈਟ ਕਲਰ ਦਾ ਸਾਰਾ ਕਿੰਨਾ ਸੋਹਣਾ। ਹਾਂ, ਦੇਖੋ।
ਫਤਿਹ ਨੇ ਸਾਰਾ ਬਹਿ ਬਹਿ ਕੇ ਦੇਖਣਾ। ਉਹਦੇ ਕਿੱਦਾਂ ਮੂਹਰੇ ਮੂਹਰੇ ਨੱਠੇ ਜਾਂਦੇ। ਰੁਕ ਜਾਓ ਤਾਂ ਮਾੜਾ ਜਿਹਾ। ਕਾਹਲੀ ਕਿੰਨੇ ਆਹ ਵੇਖੋ, ਸਲਾਈਡ ਵਾਲੇ ਆ ਨਾ ਆਹ ਵਾਲੇ। ਹਾਂ, ਸਲਾਈਡ ਵਾਲੇ ਆ। ਇਹਨਾਂ ਦਾ ਇਹ ਹੁੰਦਾ ਵੀ ਜਿੱਦਾਂ ਜਿੱਦਾਂ ਆਪਾਂ ਡਰਾਅਰ ਰਖਾਉਣੇ ਆ ਜਾਂ ਆਹ ਵਾਲੀ ਚੀਜ਼ ਬਣਵਾਉਣੀ ਆ, ਇਹਦਾ ਅਲੱਗ ਉਹਨਾਂ ਨੇ, ਰੁਕ ਜਾਓ, ਇਹਨਾਂ ਨੇ ਅਲੱਗ ਉਹਨਾਂ ਨੇ ਲੈਣਾ ਹੈ ਪੈਸੇ।
ਮੰਮੀ ਆ ਬੰਦ।
ਆ ਦੇ, ਵਾਓ।
ਆ ਦੇਖੋ।
ਆਹ ਦੇ ਕਿੰਨਾ ਸੋਹਣਾ ਸੁੱਖ, ਆਹ ਦੇ ਕਿੰਨਾ ਸੋਹਣਾ।
ਆ ਮੈਂ ਦੇਖ ਲਿਆ।
I signori Dublin sono attesi in accoglienza, grazie.
wow. ਫਤਿਹ ਕਿੱਦਾਂ ਦੇਖਦਾ ਆ। ਅਜੇ ਇਕੱਲੇ ਬੈੱਡਰੂਮ ਹੋਣ ਡਿਆ ਇੱਥੇ। ਆ ਦੇਖ, ਤੁਸੀਂ ਇਦਾਂ ਵੀ ਲਵਾ ਸਕਦੇ। ਇਸ ਤੋਂ ਬਾਅਦ ਗੱਦਾ
ਆ 67 ਰੁਪਏ ਦਾ ਹਾਏ।
ਹੈ।
ਆ ਜਿਹੜਾ ਬਿਲਕੁਲ ਹੀ ਮਿੱਟੀ ਆ।
ਮਿੱਟੀ ਥੋੜੀ ਲਈ ਜਾਣਾ। ਆਹ ਤਾਂ ਉਹੀ ਆ ਜਿਹੜਾ ਤਾਂ ਆਪਣੇ ਦੂਜੇ ਰੂਮ ਦੇ ਵਿੱਚ ਲੱਗਾ ਆ।
ਹਾਂ, ਆਹੋ, ਇਹ ਥੋੜਾ ਉਹ 87 ਦਾ, ਉਹ ਵਧੀਆ ਚ ਆ।
Questo?
ਆਹ
ਸੁੱਖ, ਦੇਖ ਕੇ ਚੀਜ਼ ਲਈਦੀ ਆ। ਗਾਇਸ, ਇਹ ਕਾਹਲੀ ਬਹੁਤ ਪੈਂਦੇ ਆ।
ਉਹ ਕਾਹਲੀ ਨਹੀਂ ਪੈਂਦੀ ਟਾਈਮ ਮੋਰੇ।
ਪੈਸੇ ਦੇਣੇ, ਚੀਜ਼ ਲੈਣੀ, ਦੇਖ ਕੇ ਲੈਣਾ, ਇਹ ਨਹੀਂ ਵੀ ਆ ਕੋਈ ਗੱਲ ਨਹੀਂ, ਲੱਗਣਾ ਤੇ ਕੰਮ ਤੇ।
ਉਹ ਭਰਾ ਮੈਂ ਕੰਮ ਤੇ ਲੱਗਣਾ ਜਾ ਕੇ ਨਾ। ਤੁਹਾਨੂੰ ਤਾਂ ਹੈਗਾ ਵੀ ਘੁੰਮ ਲਓ, ਸਾਨੂੰ ਹੈਗਾ ਕੰਮ ਵੀ।
ਆ ਸਾਰੇ ਲੱਗੇ ਆ ਮੈਟਰਸ।
I signori Delle Fabi sono attesi in accoglienza, grazie.
ਜ਼ਿਆਦਾ ਚੌੜਾ ਨਹੀਂ ਲੱਗਣਾ ਸੁੱਖ, ਇਹ ਕਿਹੜਾ ਆਹੀ ਸਾਈਜ਼ ਹੋਣੇ ਨਾ, ਗਵਾਲੇ ਹੀ ਆ ਸਾਈਜ਼ ਨਾ।
ਗਵਾਲੇ ਹੀ ਆ ਸਾਈਡ ਸਾਰਾ। ਆਪਾਂ ਤਾਂ ਇੱਥੇ ਕਿਤਾਈ ਆਪਣੀ ਮਾਰਿਆ ਜਿਹੜੇ ਆ ਇੱਥੇ ਕਿਤਾਈ ਆ 95 ਕਿਤਾਈ ਆ ਪਿੱਛੇ ਪਿੱਛੇ ਬਸ ਆ ਜਿਹੜੇ ਚਾਰ ਪੀਸ, ਚਾਰ ਪੰਜ
ਆਹੋ, ਆਪਾਂ ਆਪਣੇ ਹਿਸਾਬ ਦੇ ਨਾਲ ਲਵਾਂਗੇ।
I signori Ie sono attesi in accoglienza, grazie.
ਪਏ ਆ। ਗਾਂ ਤਾਂ ਫਿਰ ਉਹ 170 ਦਾ ਕੱਲਾ ਉਹ ਗੱਦਾ ਲਈ ਕਿ ਤੂੰ 170 ਦਾ ਕਿੱਥੇ ਆ?
ਨਹੀਂ ਨਹੀਂ, ਆਪਾਂ ਆਪਣੇ ਹਿਸਾਬ ਨਾਲ ਲਵਾਂਗੇ।
ਮੰਮੀ ਆ ਜਾ।
ਜਿਹੜਾ ਆਪਾਂ ਲਗਾਇਆ ਉਹ ਨਹੀਂ ਲੱਗਾ ਨਾ ਇੱਥੇ ਹੁਣ।
230 ਦਾ ਸੀ ਉਹ।
ਆਹੋ ਪਤਾ, ਇੱਧਰ ਆਪਾਂ ਘੁੰਮਦੇ ਆ, ਇਹ ਸਾਰੇ ਉੱਥੇ ਕਿਚਨ ਦਾ ਆ ਜਾਂਦਾ ਸਮਾਨ। ਆ ਜਾ, ਦੇਖਦੇ ਬਾਅਦ ਵਿੱਚ। ਤਾਂ ਗੱਦਾ ਦੇਖ ਲਈਏ, ਸਿਲੈਕਟ ਕਰ ਲਈਏ।
ਆਹੀ ਸੀ, ਆਹੀ ਸੀ ਗੱਦਾ।
ਆ ਬੱਚਿਆਂ ਵਾਲੇ ਆ ਜਾਂਦੇ ਆ। ਆਹੋ, ਨਿਆਣਿਆਂ ਵਾਲੇ ਆ ਪੁੱਤ ਇਹ, ਬੱਚਿਆਂ ਦੇ।
ਇਹ ਨਿਆਣੇ ਆ
ਮੰਮੀ ਅੱਗੇ।
ਹਾਂ ਹਾਂ, ਪਰ ਕੁੜੀਆਂ ਵਾਲਾ ਫਰੋਜ਼ਨ।
ਆ ਪਤਾ ਲੱਗ ਗਿਆ।
ਮੰਮੀ ਆ ਮਾਸਟਰ
ਹਾਂ, blue.
I signori Siti Smoking sono attesi in accoglienza, grazie.
mummy quando ਅਸੀਂ ਵੱਡੇ ਹੋ ਗਏ ਅਸੀਂ ਇੱਦਾਂ ਅਸੀਂ ਇੱਦਾਂ।
ਸੀ ਸੀ ਸੀ।
ਮੰਮੀ, ਮੈਂ ਇੱਦਾਂ ਲੈਣਾ quando ਵੱਡਾ ਹੋ ਗਿਆ।
ਵੱਡੇ ਹੋਏ ਨੇ ਥੋੜੀ ਪੈਣਾ ਇੱਥੇ, ਇੱਥੇ ਨਿੱਕੇ ਪੈਂਦੇ ਆ। ਆ ਛੋਟੇ ਆ ਬੈੱਡ ਪੁੱਤ ਆਹ ਸਾਰੇ, ਆ ਤੁਹਾਡੇ ਸਾਈਜ਼ ਦੇ ਆ।
ਆ
ਹਾਂ ਸੁੱਖਾ, ਸੋਹਣਾ ਹੈ ਨਾ। ਪੈਸੇ ਤਾਂ ਫਿਰ ਲੱਗਣੇ ਹੀ ਆ ਜਿੱਦਾਂ ਵੀ ਚੀਜ਼ ਆ।
ਦੋਏ ਦੋਏ ਬਲੂ ਆ।
ਆਦੇ ਬਲੂ ਵੀ ਆ।
ਮੰਮੀ, ਉਹ ਦੇਖੋ।
ਆਹੋ ਆਹੋ, ਪਿੰਕ ਕਲਰ ਦੇ।
ਹਾਂ ਹਾਂ। ਕੀ?
ਆਹੋ, ਨਾਲ ਹੀ। ਕਿੰਨੇ ਦਾ ਇਹ ਹੋਣਾ?
ਦੋਏ ਮੰਮੀ, ਆ ਸੋਹਣਾ ਆ।
ਇਹ ਲਿਖਿਆ 870 ਦਾ ਹੈ, ਪਰ ਇਹ ਪੈ ਜਾਣਾ ਸੁੱਖ 1500-1600 ਚ ਸਾਰਾ।
ਉਹ
Bello ਆ, bello ਆ।
ਹਾਂ। ਬੈਲੋ ਬੈਲੋ ਬੈਲੋ।
980 ਦਾ ਉਹ।
ਮੰਮੀ, ਤਾਂ ਮੈਂ ਪਹਿਲਾਂ ਨਿਕਾਲੀ।
ਆਓ ਨੀ ਆਨੂੰ ਉੱਪਰ ਵਾਣਾ, ਆ ਜਾ, ਆ ਜਾ, ਲੈ ਦਾਂਗੇ ਜਦੋਂ ਲੈਣਾ ਹੋਇਆ ਲੈ ਦਾਂਗੇ। ਓਕੇ, ਦੇਖੋ ਹਜੇ ਫਿਲਹਾਲ ਇਹਨਾਂ ਨੇ ਨਾ ਸਾਰਾ ਕੁਝ ਲਾਈਨ ਵਾਈਜ਼ ਹੀ ਲਾਇਆ। ਪਹਿਲਾਂ ਬੈੱਡਰੂਮ ਆਉਣੇ ਆ, ਫਿਰ ਮੈਨੂੰ ਲੱਗਦਾ ਕਿਚਨ ਆਊਗੀ ਨਾ। ਆ ਵੀ ਦੇਖਣਾ।
ਉਹ ਕਿੱਥੇ ਦੂਏ?
ਫਤਿਹ, ਤੂੰ ਇਦਾਂ ਕਾਹਦੇ ਕਰਦਾ ਆ?
ਇਹ ਡਰਾਇੰਗ
ਸੀ ਦੂਏ ਨਿਆਣੇ।
ਹੁਣ ਕਿਚਨ ਐਂਡ ਡਰਾਇੰਗ ਰੂਮ ਆ ਗਿਆ।
ਸਾਹਮਣੇ ਆ ਗਿਆ, ਸਾਹਮਣੇ ਆ। ਉਹ
ਆ ਟੀਵੀ ਆ।
ਹਾਂ,
ਕਿੰਨੇ ਦਾ? 340 ਦਾ।
ਮੰਮੀ, ਆ ਟੀਵੀ ਆ।
ਆਹ
ਹਾਂ, ਵੀ 340 ਦਾ।
ਮੰਮੀ, ਆ ਟੀਵੀ ਆ।
ਠੀਕ ਆ। ਨਿਹਾਲ ਨੂੰ ਤਾਂ ਛੱਡ ਦੋ।
ਨਹੀਂ ਨਹੀਂ, ਫਿਰ ਤੂੰ ਤੋੜੋ ਵਾਪਸ।
ਕੁਛ ਸ਼ੀਸ਼ੇ ਹੀ ਬਹੁਤ ਲੱਗੇ ਆ ਇੱਥੇ।
ਹਾਂ, ਉਹਦੇ ਕਿੱਦਾਂ ਲੱਗ ਗਿਆ
ਮੰਮੀ, ਅੱਗੇ ਵਾਲੀ ਬੈੱਡ ਨੂੰ ਤਾਂ due piani ਆ, ਇੱਕ ਥੱਲੇ ਇੱਕ ਉੱਪਰ ਹੋਰ ਹੈਗੇ।
ਆ ਦੇ ਇੱਧਰ ਵਾਲਾ ਭਰਾ ਸਾਡਾ ਵਧੀਆ ਵੀ ਸਾਰਾ।
ਦੇਖ ਕਿੰਨਾ ਸੋਹਣਾ ਆ ਘਰ। ਘਰ ਦੇ ਵਿੱਚ ਏਦਾਂ ਸਾਰਾ ਸਮਾਨ ਰੱਖਿਆ ਹੈ।
ਆ ਉਹ ਵੀ ਵਧੀਆ 580 ਦਾ, ਉਹਦੇ ਕਿੰਨਾ ਵਧੀਆ।
ਡੈਡੀ, ਪਾਪੀ, ਅੱਗੇ ਵਾਲੀ ਕੰਡੋ ਸਿਗਰਾਨੀ ਹੋ ਗਏ ਉਹ।
ਆਹੋ, ਆਹ ਵਾਲਾ ਵਾਈਟ ਪੂਰਾ ਨਾ।
ਹੂੰ
ਡੈਡੀ ਕੋਲ
ਵੈਸੇ ਵਾਈਟ ਵਾਈਟ ਫਰਨੀਚਰ ਦੀ ਵੀ ਅਲੱਗ ਹੀ ਟੌਰ ਆ।
ਹੂੰ ਹੂੰ
ਆਹ ਦੇਖਿਓ, ਚਲੋ। ਇਹ ਵਾਸ਼ਰੂਮ ਦਾ ਸਾਰਾ ਸਮਾਨ
ਇੱਧਰ ਦੀ ਹੈ ਸੀ, ਇੱਧਰ ਦੀ ਹੈ, ਇੱਧਰ ਦੀ ਹੈ।
ਹੈ।
ਬਾਨੀਓ।
ਹਾਂ, ਪਾਣੀ
ਮੰਮੀ, ਆ ਵਾਲਾ ਬਾਨੀਓ
ਸੀ ਸੀ।
ਆ ਦੋ ਆ ਇੱਥੋਂ ਲੈ ਕੇ
ਸੋਫੇ
ਉਹ ਤਾਂ ਜਦੋਂ ਆਪਾਂ ਉੱਤੇ ਗਏ।
ਸੋਫੇ ਸ਼ੁਰੂ ਹੋ ਗਏ ਹੁਣ। ਲਾਈਨ ਵਾਈਜ਼ ਸਾਰਾ ਕੁਝ ਹੀ ਲਾਇਆ ਉਹਨਾਂ ਨੇ।
ਉਹ ਆਹੋ, ਆਪਾਂ ਉਦੋਂ ਉੱਤੇ ਨਹੀਂ ਗਏ, ਆਪਾਂ ਇੱਥੇ ਦੇਖਿਆ ਤਾਂ ਆਪਾਂ ਫੜ ਲਿਆ। ਆਹ ਤੇ ਆਹ ਹੈ ਆਪਣੇ ਕੋਲ
ਹਾਂ, ਆਪਣੇ ਸੋਫੇ।
245 ਦਾ ਹੋ ਗਿਆ ਜੀ।
ਹਾਂ, 3 ਸੀਟਰ 245 ਦਾ।
ਤੇ ਉੱਤੇ 3 ਸੀਟਰ ਕਹਿੰਦਾ 100 100 ਸਵਾ ਸੌ ਦਾ।
ਸੇਮ ਹੀ ਆ, ਉਹਨਾਂ ਦਾ ਕਲਰ ਦਾ ਫਰਕ ਆ।
Anche questo, anche questo.
ਗਵਾਲੇ ਆ।
ਆਪਾਂ ਆਹ ਲਗਾਇਆ ਨਾ ਗਰੀਜੋ।
Daddy, ਆਇਆ
ਹਾਂ, ਇਹ ਵਾਲੇ ਸਾਰੇ ਕਲਰ ਮਿਲ ਜਾਂਦੇ ਪੁੱਤ ਇਹਦੇ ਵਿੱਚ, ਜਿਹੜਾ ਮਰਜ਼ੀ ਸਿਲੈਕਟ। ਹਾਂ,
ਗਲਤੀ ਹੋ ਗਈ, ਉਹ ਤੋਂ ਉੱਤੇ ਨਹੀਂ ਗਏ ਭੈਣ।
ਚਲੋ ਜਿਹੜੀ ਚੀਜ਼ ਕਰਮਾਂ ਚ ਉਹੀ ਮਿਲਣੀ ਆ।
ਉਹ ਪਤਾ ਸਾਈਕਲ ਲੈ ਆ ਓਏ, ਸਾਈਕਲ ਲੈ ਜਾਣਾ ਉਹ ਨਾ।
ਕਿੰਨਾ ਸੋਹਣਾ ਨਾ ਸ਼ੋ ਪੀਸ।
ਅਸਲੀ ਹੈ, ਟੰਗੇ ਆ ਵਿੱਚ ਲਾਇਆ ਨਿੱਕਾ ਸਾਈਕਲ ਨਿਆਣਿਆਂ ਦਾ। ਉਹ ਚੱਕ ਲਾ ਜਿਹੜੇ ਉੱਤੇ ਉਹ 200 300-300 ਦੇ ਸੋਫੇ ਲੱਗੇ ਆ, ਰੇਟ ਦੇ
ਆਹੋ, 8 8 9 900 ਦੇ।
900
Bello, mia.
ਹਾਂ, ਆ ਜਾ ਪੁੱਤ।
ਜਿਹੜੇ ਉਹ ਲੈਦਰ ਦੇ ਇਦਾਂ ਇਹਦੇ ਬਣਾ ਦੇ।
Ah, quanto costa?
ਸਾਰਾ ਕੁਝ ਲਿਖਿਆ ਪੁੱਤ, ਸਾਰਿਆਂ ਦੇ ਉੱਤੇ ਸਾਰਾ ਕੁਝ ਲਿਖਿਆ ਆ। ਬਹਿ ਲੈਂਦਾ ਉਹਨੂੰ, ਬਹਿ ਲੈਂਦਾ, ਛੱਡ ਦਿਓ ਹੱਥ ਉਹਦਾ।
ਉਹ ਛੱਡਣ ਵਾਲੀਆਂ ਨਹੀਂ ਉਹ ਚੀਜ਼ਾਂ, ਇਹ ਇੱਥੇ ਤੋੜ ਕੇ ਤੇ ਮੁੜ ਕੇ ਇੱਕ ਦੂਜੇ ਮੂੰਹ ਵੱਲ ਦੇਖਣਾ।
ਆਹ ਘੁੰਮਦਾ ਆ।
ਉਹ ਨਹੀਂ ਉਹ ਭਰਾ ਆ ਜਾ।
ਘੁੰਮਦਾ ਆ, ਘੁੰਮਦਾ। ਆ ਜਾ, ਆ ਜਾ, ਆ ਜਾ ਫਤਿਹ।
Bello. Devo. Mummy.
ਤੇ ਉਹ ਦੇਖ ਕੇ ਆਏ ਆਪਾਂ।
ਹੂੰ।
ਉਹ 1200 1120 ਦਾ ਲੱਗਾ ਨਾ।
ਆਹ ਇੱਥੇ 1120 ਦਾ ਹੈ ਤੇ ਉੱਥੇ
ਤੇ ਉੱਪਰ ਉਹ ਤਾਂ 500 ਪੁੱਛਦਾ।
ਅੱਧਾ ਅੱਧੋ ਅੱਧ ਰੇਟ ਦਾ ਹਿਸਾਬ ਆ।
ਹਾਂ, ਪਤਾ ਹੀ ਨਹੀਂ।
ਹਾਂ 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 ਹਾਂ, ਆ ਜਾ।
ਹੁਣ ਪਤਾ ਲੱਗ ਗਿਆ। ਹੁਣ ਤੂੰ ਥੱਲੇ ਵੀ ਦੇਖ ਲਿਆ ਗੱਦੇ?
ਚਲੋ ਪਤਾ ਲੱਗ ਗਿਆ। ਗਾਹਾਂ ਜਿਹੜੇ ਸਾਨੂੰ ਦੇਖਦੇ ਉਹਨਾਂ ਨੂੰ ਵੀ ਪਤਾ ਲੱਗ ਗਿਆ।
ਗੱਦੇ ਦੇਖ ਲਏ ਥੱਲੇ, ਉਹ ਕੀ ਰੇਟ ਹੈ?
ਆਹੋ, ਗੱਦੇ ਰੇਟ ਹੈਗਾ ਆਪੇ ਹੀ ਆ।
ਉੱਤੇ ਉੱਤੇ ਉਹ ਦੋ ਪੀਸ ਆ, ਦੇਖ ਨਾ ਗਏ ਹੁਣ ਬਾਕੀ
ਤੇ ਬਾਕੀ ਗੱਲਾਂ ਦੀਆਂ ਗੱਲਾਂ ਸੋ ਡੈਕੋਰੇਟ ਦੇਖੋ ਕਿੰਨਾ ਸੋਹਣਾ ਕੀਤਾ ਨਾ ਸਾਰਾ।
ਉਹ ਗਾਹਕ ਨੂੰ ਪਤਾ
ਗਾਹਕ ਫਸਾਉਣੇ ਆ, ਚਮਕਦਾ ਉਹ ਕਹਿਣ।
Ah, dica M dare.
ਆਹੋ, ਐਮ ਵਾਲੇ, ਐਲ ਵਾਲੇ।
M.
ਨੋ ਐਮ ਐਲ
L dare.
ਸੀ।
No, M copy.
ਆ ਗਿਆ Kitchen.
M.
ਆ ਦੇਖੋ ਕਿਚਨ ਨਿੱਕੀ ਜਿਹੀ ਇੰਨੀ। ਸਾਡੇ ਕਿੱਥੇ ਇਦਾਂ ਦੀ ਕਿਚਨ ਹੈ?
ਆਹ ਵਧੀਆ ਮੈਨੂੰ ਲੱਗਦਾ।
ਸਾਡੇ ਕਿੱਥੇ ਕਿਚਨ ਇੰਨੀ ਕੁ ਨਾ ਸਰਨਾ। ਸਾਡੇ ਤਾਂ ਇੰਨਾ ਭਾਂਡਾ ਆ, ਇੰਨੇ ਚੀਜ਼ਾਂ ਆ। ਹਾਂ, ਕਿੱਥੇ ਇੱਥੇ ਰੋਟੀ ਪਕਾਉਣ ਨੂੰ ਉਨੀ ਕੁ ਜਗ੍ਹਾ।
8 5.
ਕਲਰ ਦੇਖ ਕਿੰਨਾ ਪਿਆਰਾ ਨਾ ਕਿਚਨ ਦਾ।
ਹੂੰ।
Mummy.
ਆਇਆ ਆ ਵੀ ਵਧੀਆ ਹੈ।
ਦੇਖੋ ਦੇਖੋ, ਸਾਰਾ ਕੁਝ ਹੀ ਵਧੀਆ, ਮਾੜਾ ਕੀ ਹੈ ਇੱਥੇ? ਕੁਝ ਨਹੀਂ ਮਾੜਾ ਹੈਗਾ, ਸਾਰਾ ਕੁਝ ਹੀ ਵਧੀਆ ਆ।
Mummy,
ਆਪਾਂ ਹੀ ਮਾੜੇ ਆ।
ਮੋਰੇ ਮੋਰੇ ਨਾ ਤੁਰੋ ਯਾਰ, ਪਿੱਛੇ ਹੋ ਕੇ ਤੁਰੋ।
mummy, piace questo.
ਇਹ ਮੋਰੇ ਮੋਰੇ ਤੁਰੇ ਪੈਂਦੇ।
Mummy, ਦੇਖੋ, ਦੇਖੋ।
ਹਾਂ, ਹੈਂ।
ਆ ਮੈਨੂੰ piace.
ਬਹੁਤ ਆ ਗਾਹਾਂ ਜਾਂ ਆਪਾਂ ਗਾਹਾਂ ਦੇਖਦੇ ਆ, ਘੁੰਮ ਕੇ ਦੇਖਦੇ ਆ। ਦੇਖੋ ਤਾਂ।
Anche io.
ਦੇਖਦਾ ਵੱਡੀਆਂ ਤੇ ਵੱਡੀਆਂ ਆ।
Mummy piace. Oh, ਦੇਖੋ।
ਵਾਓ, ਐਦਾਂ ਦੀ ਘਰ ਤੇ ਕਿਚਨ ਲੱਗੀ ਹੋਵੇ ਤਾਂ ਰੂਹ ਰਾਜੀ ਹੋ ਜਾਵੇ ਨਾ ਹੈ।
ਆ ਦੇਖੋ ਕਿੱਦਾਂ ਟੇਬਲ ਆ।
ਮਾਰਬਲ ਪ੍ਰਿੰਟ ਆ।
ਸ਼ੀਸ਼ੇ ਲੱਗ ਰਹੇ ਆ।
ਜਗ੍ਹਾ ਜਗ੍ਹਾ ਤੇ ਸਾਰੇ ਬੈਠੇ ਆ ਤੇ ਜਿਹੜਾ ਜਿਹਨੂੰ ਪਸੰਦ ਆਉਂਦਾ ਅਗਲਾ ਚੱਕ ਦਿੰਦੇ ਆ ਨਾ ਕੰਮ।
ਨਾਲ ਹੀ ਚੱਲਣਾ ਕਿ ਹੋਰ।
ਨਾਲ ਨਾਲ ਹੀ ਛੱਲ ਤਾਂ ਚੱਲ ਕੀ ਲਾਉਣੀ ਆ। ਬਸ ਆਹ ਦੇਖ ਕਿਚਨ ਕਿੰਨੀ ਸੋਹਣੀ ਸੁੱਖ
ਹਾਂ,
ਹਨਾ, ਕਿਚਨ ਕਿੰਨੀ ਪਿਆਰੀ ਆ, ਕਲਰ ਕਿੰਨਾ ਪਿਆਰਾ।
ਮੰਮੀ, ਆ ਦੇਖੋ ਸਿਸਟਮ ਅੰਦਰ।
ਹਾਂ, ਆ ਦੇਖ ਲਓ, ਸਾਰੀਆਂ ਦੇ ਅਲੱਗ-ਅਲੱਗ ਰੇਟ ਆ। ਇਹਦੀ ਆਹ ਲਵਾਉਣਾ 25 ਯੂਰੋ। ਥੱਲੇ ਖੋਲੀ, ਥੱਲੇ ਖੋਲੀ। ਇਹ ਸਿੰਪਲ ਆ।
ਇਹ ਆ।
ਇਹ ਵੀ ਸਿੰਪਲ ਹੀ ਹੋਣਾ।
ਸੀ।
ਜੇ ਉਹ ਵਿੱਚ ਲਗਾਉਣਾ ਉਹਦੇ 25 ਯੂਰੋ ਅਲੱਗ ਲੱਗਣੇ ਆ।
ਮੰਮੀ, ਆ ਸਾਰਾ ਆ।
ਆ ਮੰਮੀ, ਬਾਹਰ ਜਾ ਰਿਹਾ ਹੈਗਾ ਸੀ ਕਮਰਾ ਦਾ।
ਹਾਂ, ਦੇਖ ਦੇਖ ਦੇਖ। ਕਈ ਥੱਲੇ ਤਾਂ ਅਸੀਂ ਦੇਖ ਕੇ ਆਏ, ਰੇਟ ਬੜੇ ਜ਼ਿਆਦਾ ਆ। ਆਹ ਪਸੰਦ ਆਇਆ, ਇਹ ਵੀ 85 ਦਾ ਆ।
Questo?
ਹਾਂ, ਠੀਕ ਹੈ, ਬਹਿ ਕੇ ਦੇਖਾਂ ਮਾੜੀ ਸਾਈਡ, ਮੈਂ ਵੀ ਬਹਿ ਕੇ ਦੇਖਾਂ। ਸਗੋਂ ਮਾੜੀ ਜਿਹੀ ਪੈ ਕੇ ਬਹਿ ਕੇ ਦੇਖ ਲਓ, ਸਹੀ ਲੱਗਦਾ ਤੁਹਾਨੂੰ? ਤੁਸੀਂ ਸੋਹਣਾ ਕਿਹੜਾ ਪਸੰਦ ਹੈ ਇਹਨਾਂ ਦੋਨਾਂ ਚੋਂ? ਮੈਨੂੰ ਵੈਸੇ ਆ ਹੈ।
ਇਦਾਂ ਨਹੀਂ ਪਤਾ ਲੱਗਣਾ, ਇਦਾਂ ਨਹੀਂ ਕਹਿੰਦਾ ਪਤਾ ਲੱਗਣਾ, ਪਤਾ ਜਦੋਂ ਨਾ।
ਨਹੀਂ, ਵੈਸੇ ਉਹਦੇ ਨਾਲ ਜ਼ਿਆਦਾ ਆਹ ਵਧੀਆ ਲੱਗਾ ਵੈਸੇ।
Questo?
Rate ਤਾਂ ਉਹਦਾ ਆਪੇ ਆ 118 ਆ।
ਆ ਦੇਖਿਆ ਡੈਡੀ ਪੈਕੇ ਆ ਵਧੀਆ।
ਆ ਵੀ ਸਹੀ ਹੈ।
ਆਹ ਜ਼ਿਆਦਾ ਵਧੀਆ ਸੁੱਖ।
ਆ ਵੀ ਸਹੀ ਹੈ। ਆ ਲੈ ਉਹ ਯਾਰ, ਰੁਪਈਏ ਵੀ ਉਹਦੇ 15 ਇੱਧਰ ਪਤਾ ਨਹੀਂ 15 ਉਹਦਾ, 30 35 ਰੁਪਏ ਬਚ ਜਾਣੇ ਆ। ਆਹ ਸਹੀ ਹੈ।
ਪਰ ਚੀਜ਼ ਵੀ ਹੈ ਨਾ।
ਉਹ ਨਹੀਂ, ਤੂੰ ਮੈਂ ਨਹੀਂ ਲੈਣਾ।
ਆਹ ਦੇ, ਆਹ ਦੇ, ਆਹ ਦੇ, ਕਿੱਦਾਂ ਲੰਮਾ ਪੈ ਜਾਂਦੇ ਆ।
84 ਦਾ।
ਨੀਨੀ ਗੱਲ ਆ। ਆ ਜਾ, ਆ ਜਾ। ਹਾਂਜੀ ਪੁੱਤ, ਹਾਂ।
ਆ ਦੇਖ, ਇੱਥੇ ਬੈ ਕੇ। ਇੱਥੇ ਬੈ ਕੇ ਦੇਖਣਾ।
ਕੀ ਹੋਇਆ?
ਇੱਥੇ।
ਵਧੀਆ ਆਹੋ।
ਵਧੀਆ ਆ।
ਆਹ।
ਇਹ ਮੰਮੀ, ਆ ਦੇਖ, ਇੱਥੇ ਬੈ ਕੇ।
ਉਹਦੇ ਤੇ ਦੋ ਜਾਣੇ ਨਹੀਂ ਸੋ ਹੋਣਾ, ਸਿੰਗਲ ਬੰਦੇ ਲਈ ਆ ਉਹਦਾ।
ਆ ਦੇਖ। ਹਾਂ।
ਹਾਂ, ਆਹ 27 ਦਾ ਤੇ ਆਹ 36 ਦਾ।
ਮੰਮੀ, ਅੰਕੇ ਡੈਡੀ ਵੀ ਆ ਲੈਣਾ ਆ।
ਵਿਕ ਗਏ ਆ।
ਮੰਮੀ, ਅੰਕੇ ਡੈਡੀ ਨੇ ਆ ਲੈਣਾ ਆ।
ਨਹੀਂ, ਆ ਲਾ ਨਾ। ਨਹੀਂ ਨਹੀਂ, ਇਹ ਕੀ ਕਰਨਾ? ਆਪਾਂ ਕਿਹੜਾ ਬੈੱਡ ਲੈਣਾ ਹੈ ਪੁੱਤ? ਇਹਨਾਂ ਦੇ ਬੈੱਡ ਦੇ ਨਾਲ ਸਾਈਡ ਟੇਬਲ ਆਏ ਵਾਲੇ।
ਕਿੱਥੇ ਉੱਥੇ ਉੱਥੇ ਕਿੱਥੇ?
ਇਹ ਬੈੱਡ ਦੇ, ਜਦੋਂ ਆਪਾਂ ਬੈੱਡ ਲੈਣਾ ਹੋਵੇ ਫੇਰ ਹੀ ਲਈਦਾ ਉਹ। ਹੁਣ ਆਪਾਂ ਇਕੱਲਾ ਉਹ ਲੈਣਾ, ਗੱਦਾ ਲੈਣਾ ਆ।
Solo ਗੱਦਾ। ਕਾਤੇ?
ਮਤਰਾਸ ਲੈਣਾ ਇਕੱਲਾ ਡੈਡੀ ਲਈ, ਮੰਜੇ ਤੇ ਸੌਂਦਾ ਡੈਡੀ।
Questo no, questo no, questo no, questo no.
daddy ਤਾਂ ਜਾਣ ਕੇ ਮੰਜੇ ਤੇ ਸੌਂਦਾ, ਬੜਾ ਸੋਹਣਾ ਹੈਗਾ ਹੈ ਦੂਜੇ ਅੰਦਰ ਦਾ bed. ਹਾਂ। ਹਾਂ।
E vi?
ਨਹੀਂ, ਇਹ ਨਹੀਂ ਲੈਣਾ, ਇਕੱਲਾ ਆਹੀ ਲੈਣਾ।
Questo 48.
ਲੰਮਾ ਪੈ ਕੇ ਦੇਖ, ਠੀਕ ਆ?
ਠੀਕ ਆ।
ਠੀਕ ਆ, ਸਹੀ ਹੈ। ਪ੍ਰਾਹੁਣੇ ਦੇ ਕਿੱਦਾਂ ਬਹਿ ਗਏ? ਤੁਸੀਂ ਬਹਿ ਗਏ ਇੱਥੇ।
ਉਹਨਾਂ ਹੁਣ ਟਾਈਮ ਮਿਲਿਆ ਉਹਨੂੰ, ਉਹ ਕਹਿੰਦੀ ਰੁਕ ਜਾਓ, ਉਹਨੂੰ ਲੋਕਾਂ ਦਾ ਖਤਮ ਕਰ ਲੈਂਦਾ।
ਉਹ ਵੀ ਚੱਲਦਾ ਲੱਗਦਾ ਕਿਸੇ ਦਾ ਕੰਮ।
ਉੱਤੇ ਬਿੱਲ ਵੀ ਆਉਂਦੇ
ਐਨ ਮੂੰਹ ਕਰਿਓ।
Andiamo con questo? Singolo. Questo lo può ritirare anche lei adesso se vuole.
Sì,
Però non viene arrotolato così dritto.
No, no, già macchina.
ਹਾਂ, ਆਹ ਵਾਲੇ ਮੈਨੂੰ ਪਸੰਦ ਆਏ ਸੀ।
Questo? Quello piace.
141.
ਹਾਂ, ਉਹ ਸਹੀ ਆ। ਉੱਦਾਂ ਤਾਂ ਉਹਦਾ 350 ਰੇਟ ਆ ਇਹਦਾ।
Venduto.
ਇਹ ਵਿਕ ਗਿਆ ਪੁੱਤ। ਇਹ ਵੀ 218 ਦਾ ਹੈ, 93 ਦਾ ਉੱਦਾਂ ਮਿਲਣਾ।
Mi piace.
ਇਹ ਸੋਹਣਾ ਸੋਫੇ।
Questo portafoglio mi piace.
ਹੂੰ।
Questo.
ਠੀਕ ਆ।
Pare che 216. Venduto. A me non piace.
Okay, ਅਗਲੀ ਵਾਰ ਇਹ ਲੈ ਜਾਵਾਂਗੇ ਇਦਾਂ ਦਾ, ਓਕੇ।
ਡਿੱਗੀ 'ਚ ਵੀ ਆ ਜਾਣਾ ਉਹ ਜਾ ਲਪੇਟ ਕੇ ਰੱਸੀ ਰੁੱਸੀ ਬੰਨ ਕੇ ਕਰ ਦੇਣਾ ਤੇ।
Quando
ਲੈ ਜਾਣਾ ਆਪਾਂ ਹੁਣ।
ਆਹੋ, ਰੱਸੀ ਦਾ ਮਸਲਾ ਕਰਨਾ।
ਦੇ ਹੁਣ ਤੁਸੀਂ ਆਹ ਨਾ ਕੱਢ ਲਿਓ।
ਆਹੋ, ਇਹ ਕੱਢਣੀ, ਹੋਰ ਕੀ ਕਰਨਾ। ਉਹ ਡਿੱਗ ਨਾ ਜਾਇਓ ਯਾਰ।
ਡਿੱਗ ਨਾ ਜਿਓ, ਡਿੱਗ ਨਾ ਜਿਓ। ਬਹਿ ਜਾ।
ਬੂਟ ਲੈ ਕੇ ਉੱਤੇ ਚੜੀ ਜਾਂਦਾ ਕਰਨਾ।
ਉਹਨੂੰ ਵੀ ਲੈ ਲੈਣ ਦੋ ਨਜ਼ਾਰੇ। ਓਏ ਬਹਿ ਜਾਓ, ਸੱਟ ਲਵਾਉਂਗੇ। ਗੱਦਾ ਖਰੀਦ ਲਿਆ ਗਾਇਜ਼, ਤਾਂ ਹੁਣ ਉਹਨਾਂ ਨੇ 2 ਕੁ ਮਿੰਟਾਂ ਚ ਆ ਜਾਣਾ ਆ। ਇੱਥੇ ਬਾਹਰ ਹੀ ਲੈ ਕੇ ਗੱਦਾ ਫੋਲਡ ਕਰਕੇ ਹੁਣ ਗੱਡੀ 'ਚ ਦੇਖਦੇ ਆ, ਕਰਦੇ ਆ ਥਾਂ। ਸਗੋਂ ਗੱਡੀ 'ਚ ਥਾਂ ਕਰ ਲਓ, ਸੀਟਾਂ ਸੂਟਾਂ ਇੱਧਰ ਉੱਧਰ ਕਰ ਲਓ ਨਿਆਣਿਆਂ ਦੀਆਂ। ਤੂੰ ਬੈਲਟ ਲਗਾਈ ਨਹੀਂ?
ਲੈ ਚੱਲ।
ਬੈਲਟ ਲਗਾ ਲਾ, ਬੈਲਟ ਲਗਾ ਕੇ ਬਹਿ ਜਾ ਪੁੱਤ। ਹੁਣ ਗੱਦਾ ਰੱਖਣਾ ਆ, ਇੱਦੇ ਰੱਖ ਹੁਣ।
ਉਹਨਾਂ ਨੇ ਆ ਜਾਣਾ, ਮੈਂ ਕਿਹਾ ਤੁਸੀਂ ਇੱਥੇ ਖੜੇ ਰਹਿਣਾ।
ਲਗਾ ਲਾ ਪੁੱਤ, ਬੈਲਟ ਲਗਾ ਲਾ।
ਲੱਗੀ ਕਿ ਨਹੀਂ? ਚੱਲ ਰੁਕ ਜਾ, ਆ ਜਾਣਾ ਨਹੀਂ ਚਾਚੀ। ਆਈ ਚੱਲ ਕਰ ਲੈਣਾ।
ਮੈਂ ਆਵਾਂ ਕਰ ਲੈਣਾ। ਆਨੀ ਆ ਮੈਂ। ਡੈਡੀ ਨੂੰ ਸਾਹ ਹੀ ਬੜਾ ਚੜ ਗਿਆ, ਜ਼ੋਰ ਲੱਗ ਗਿਆ।
ਮੈਂ ਕਿਹਾ ਖਰੇ ਆਉਣਾ ਹੀ ਨਹੀਂ।
ਆ ਗਿਆ। ਕੀ ਹੋਇਆ ਹੁਣ? 2 ਮਿੰਟ ਇੱਥੇ ਬੈਠੋ ਹੁਣ, ਨਾਲ ਆਉਣਾ ਵੀ ਤੁਸੀਂ ਹੁੰਦਾ ਆ। ਨਹੀਂ ਖਾਣੇ ਇੰਡੀਆ। ਲਓ ਜੀ, ਗੱਦੇ ਦਾ ਵੀ ਮਸਲਾ ਹੱਲ ਹੋ ਗਿਆ, ਪਰ ਨਿਆਣੇ ਬੜੇ ਔਖੇ ਬੈਠੇ ਆ ਪਿੱਛੇ।
ਤੈਨੂੰ ਤਾਂ ਮੈਂ ਕਿਹਾ ਸੀ, ਤੂੰ ਕਹਿੰਦੀ ਨਹੀਂ।
ਹੈਂ, ਚੱਲ ਇਸ ਬਹਾਨੇ ਵੀ ਘੁੰਮ ਜਾਣਗੇ, ਨਹੀਂ ਤਾਂ ਇਹਨਾਂ ਨੇ।
ਉਹ ਘੁੰਮ ਤਾਂ ਜਾਣਗੇ, ਉਹ ਘਰ ਨੂੰ ਚਲ ਗਿਆ, ਰੁਕਣ ਟੁਕਣ ਵਾਲਾ ਕੰਮ ਹੈ ਨਹੀਂ ਰਾਤ।
ਆਹੋ। ਚਲੋ ਦੇਖ ਲਓ ਜਿੱਦਾਂ ਸਹੀ ਲੱਗਦਾ ਤੁਹਾਨੂੰ।
ਤੇ ਜਾਣਾ ਮਾਰਕੀਟ ਓਏ?
Sì.
ਹਾਂ।
ਸੀ ਚੱਲ ਘੁਮਾ ਲਿਓ 10 ਮਿੰਟ, ਫੇਰ ਚੱਲਦੇ ਆ। ਹੈਗਾ ਟਾਈਮ ਅਜੇ, 11:30 ਹੋਏ ਆ, ਬਾਹਲਾ ਟਾਈਮ ਨਹੀਂ ਹੋਇਆ।
Sì.
ਐਸੇ ਲੂੰਗਾ ਜਾ ਉਹਨੇ ਗੇੜੀ ਮਾਰ ਲੈਨੇ, ਦੇਖ ਲੈਨੇ ਕੀ ਆ।
ਨਿਹਾਲ ਦਾ ਮੂੰਹ ਦੇਖ ਕਿੱਦਾਂ ਹੋਇਆ ਅੱਜ, ਲੂੰਬੜੀ ਤੱਕੀ ਹੁੰਦੀ।
ਨਿਹਾਲ, ਨਿਹਾਲ ਨੂੰ ਕਿੱਦਾਂ ਬਿਠਾਇਆ? ਚਲੋ ਤੁਹਾਡੇ ਗੱਦੇ ਦਾ ਮਸਲਾ ਤੁਹਾਡਾ ਯਾਰ, ਉਹਦੀ ਤੁਸੀਂ ਤਾਂ ਉਹਦਾ ਵਾਧੂ ਦਾ ਹੀ ਖਰਚਾ ਪਾਇਆ ਮੰਜੇ ਵਾਲਾ ਤਾਂ।
ਤੇ ਕਿੱਥੇ ਸੌਣਾ ਤੁਸੀਂ?
ਬੜਾ ਸੋਹਣਾ ਦੂਜਾ ਕਮਰਾ, ਜਦ ਬੰਦਾ ਕਵੇ ਕਮਰਾ ਕਮਰਾ ਕਾਹਤੇ ਸੋਈ ਅਸੀਂ ਤਾਂ ਤੁਹਾਨੂੰ ਕਿਹਨੇ ਕਿਹਾ ਸੀ?
ਸੌ ਜਾਓ ਉਧਰ ਦੂਜੇ ਕਮਰੇ 'ਚ, ਨਿਆਣੇ ਲੈ ਕੇ ਸੌ ਜਾਓ।
ਤੁਹਾਨੂੰ ਕਿਹਨੇ ਕਿਹਾ ਸੀ ਵੀ ਉਹ ਵਾਲਾ ਗੱਦਾ ਲਓ?
ਉਹ ਗੱਦਾ ਨਹੀਂ ਹੈਗਾ, ਉਹ ਮੁੜ ਕੇ ਨਿਆਣੇ ਤੁਰੇ ਫਿਰਦੇ ਰਹਿੰਦੇ ਇੱਥੇ, ਕਿੱਥੇ ਸਿੱਧਾ ਕਰਨਾ ਆ ਆ ਨਾ।
ਉਸ ਤਾਂ ਇੱਥੇ ਹੀ ਆਹ ਦੇਖੋ ਨਾ। ਅਸੀਂ ਗਾਇਜ਼ ਆਏ ਹੁਣ ਮਾਰਕੀਟ ਆ ਗਏ ਆ, ਖਾ ਲਈਏ ਇੱਥੇ ਮਾੜਾ ਮੋਟਾ, ਨਿਆਣਿਆਂ ਨੂੰ ਖਵਾ ਦਈਏ। ਨਿਹਾਲ ਫਤਿਹ, ਇਹ ਕੀ ਕਰਦਾ ਹੈ? ਉਹਦੇ ਉਹਨੂੰ ਕਿਹਾ ਇੱਥੇ ਬਹਿ ਜਾ, ਤੂੰ ਉੱਧਰ ਘੁੰਮਣ ਡਿਆ। ਨਿਹਾਲ ਇੱਥੇ ਆ।
ਪੀਣ ਨੂੰ ਇੱਕ ਮੈਂ ਕਿਹਾ ਆ ਤੇ ਦੋ ਲੈਣੇ ਆ।
ਇੱਕ ਬਹੁਤ ਆ, ਉਹ ਵੱਡਾ ਬਹੁਤ ਆ, ਇੱਕ ਬਹੁਤ ਆ, ਰੱਜਣਾ ਥੋੜੀ ਆ।
ਮੈਂ ਦੋ ਲੈ ਲੈਂਦੇ, ਫੇਰ ਇਹਨਾਂ ਨੇ ਮੁੜ ਕੇ ਝੂ ਝੂ ਪੀਣੇ ਆ।
ਦੇਖ ਲਓ ਗਾਇਜ਼, ਹੁਣ ਅਸੀਂ ਖਾ ਪੀ ਲਈਏ। ਤੇ ਕੀ ਕੀ ਕਰਨਾ ਫਤਿਹ ਹੁਣ ਫਿਰ ਦੱਸ ਦੇ।
ਹੁਣ ਕੀ ਕਰਨਾ?
Like, subscribe e comment
ਹਾਂ, ਸ਼ੇਅਰ।
ਤੇ ਸ਼ੇਅਰ ਤੇ ਜੇ ਨਾ ਉਹ ਘੰਟੀ ਵੀ ਵਜਾ ਲਿਓ ਇਦਾਂ ਟਨ ਦਣੀ।
share
ਹਾਂ,
o da campanella.
ਬੜੇ ਦਿਨਾਂ ਬਾਅਦ ਅਸੀਂ ਅੱਜ ਉਹਦਾ ਵਲੌਗ ਬਣਾਇਆ, ਮਹੀਨੇ ਬਾਅਦ ਹੀ।
ਕੀ ਕਹਿੰਦੇ ਉਹਨੂੰ?
Campanella.
ਆ ਉਹ ਦੇ ਸੁਣ ਲਿਓ ਆਪ ਹੀ ਕੀ ਕਹਿੰਦੇ ਆ।
ਹਾਂ ਚਲੋ ਓਕੇ, ਬਾਏ, ਟਾਟਾ ਬਾਏ। ਏਦਾਂ ਕਰ ਦੇ।
ਮੈਂ ਕਰਨਾ ਨਾ।
ਚੱਲ ਤੂੰ ਕਰ ਲਾ, ਤੂੰ ਵੀ ਕਰ ਲਾ। ਬਾਏ।
ਇੱਕ ਬਸ।